ਅੰਗ ਚਾਲੀ, ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਤ੍ਰਿਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਹਉ ਤਿਸ ਵਿਟੋਂ ਚੌਖੰਨੀਐ, ਮੈਂ ਨਾਮ ਕਰੇ ਪ੍ਰਗਾਸ। ਮੇਰੇ ਪ੍ਰੀਤਮਾ, ਹਉ ਜੀਵਾਂ ਨਾਮ ਧਿਆਏ, ਬਿਨ ਨਾਵੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਅੰਗ ਚਾਲੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸ੍ਰੀ ਰਾਗ ਮਹੱਲਾ ਚੌਥਾ ਨਾਮ ਬਾਰੇ ਮਹਾਰਾਜ ਨੇ ਇਸ ਸ਼ਬਦ ਵਿੱਚ ਸਮਝਾਇਆ ਹੈ। ਨਾਮ, ਨਾਮ, ਸ਼ਬਦ, ਧੁਨ, ਬਾਣੀ, ਇਹ ਸਾਰੀਆਂ ਗੱਲਾਂ ਵਾ ਲਿਖੀਆਂ ਹਨ ਮਹਾਰਾਜ ਨੇ ਤੇ ਇਹਨਾਂ ਬਾਰੇ ਬਹੁਤ ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਸਮਝਾਇਆ ਹੈ। ਨਾਮ ਕੀ ਹੈ, ਕਿੱਥੇ ਹੈ, ਇਸੇ ਬਾਰੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਾਰ-ਬਾਰ ਵਿਚਾਰ ਕਰੀ ਗਈ ਹੈ। ਅੰਗ ਚਾਲੀ ਦੇ ਮਹਾਰਾਜ ਨਾਮ ਬਾਰੇ ਹੀ ਸਮਝਾਉਣ ਦੀ ਕਿਰਪਾ ਕਰਦੇ ਹਨ। ਨਾਮ ਮਿਲੈ ਮਨ ਤ੍ਰਿਪਤੀ ਹੈ, ਬਿਨ ਨਾਮੇ ਤ੍ਰਿਗ ਜੀਵਾਸ। ਜੇ ਨਾਮ ਮਿਲ ਜਾਏ ਤਾਂ ਮਨ ਤ੍ਰਿਪਤ ਹੋ ਜਾਂਦਾ ਹੈ। ਨਾਮ ਤੋਂ ਬਿਨਾ, ਬਿਨ ਨਾਮੈ ਤ੍ਰਿਗ ਜੀਵਾਸ। ਤ੍ਰਿਗ ਦਾ ਮਤਲਬ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਨੂੰ ਗਾਲ ਕੱਢ ਦੇਣੀ, ਦੁਰ ਫਿੱਟੇ ਮੂੰਹ, ਤੂੰ ਤਾਂ ਆਪਣਾ ਜੀਵਨ ਵਿਅਰਥ ਗਵਾ ਲਿਆ। ਨਾਮ ਤੋਂ ਬਿਨਾ ਸਾਡਾ ਜੀਵਨ ਤ੍ਰਿਗ ਹੈ। ਕੋਈ ਗੁਰਮੁਖ ਸੱਜਣ ਜੇ ਮਿਲੈ, ਕੋਈ ਗੁਰਮੁਖ, ਜਿਸ ਤਰ੍ਹਾਂ ਆਪਾਂ ਇੱਕ ਗੁਰਮੁਖਾਂ ਬਾਰੇ ਵੀ ਵਿਚਾਰ ਕੀਤੀ ਸੀ, ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣਤਾਸ। ਕੋਈ ਮੈਨੂੰ ਸੱਜਣ ਮਿੱਤਰ ਪਿਆਰਾ ਮਿਲ ਜਾਏ, ਮੈਨੂੰ ਰੱਬ ਦੇ ਪ੍ਰਭੂ ਪਰਮਾਤਮਾ ਦੇ ਗੁਣਾਂ ਬਾਰੇ ਦੱਸ ਦੇਵੇ। ਹਉ ਤਿਸ ਵਿਟੋਂ ਚੌਖੰਨੀਐ, ਮੈਂ ਨਾਮ ਕਰੇ ਪ੍ਰਗਾਸ। ਜਿਸ ਤਰ੍ਹਾਂ ਆਪਾਂ ਨੋਟ ਵਾਰ ਦਿੰਦੇ ਹੁੰਦੇ ਹਾਂ ਵਿਆਹ ਸ਼ਾਦੀਆਂ ਦੇ ਅੰਦਰ, ਇਸ ਤਰ੍ਹਾਂ ਮੈਂ ਉਹਦੇ ਆਲੇ ਦੁਆਲੇ ਵਾਰਿਆ ਜਾਵਾਂ, ਚਾਰੇ ਪਾਸੇ ਚੌਖੰਨੀਐ। ਕਿਹਦੇ? ਜਿਹੜਾ ਮੇਰੇ ਨਾ ਮਨ ਦੇ ਅੰਦਰ, ਮੇਰੇ ਸਰੀਰ ਦੇ ਅੰਦਰ, ਮੇਰੀ ਜਿੱਥੇ ਵੀ ਨਾਮ ਹੈ, ਉਹ ਨਾਮ ਨੂੰ ਪ੍ਰਗਟ ਕਰ ਦੇਵੇ। ਹਉ ਤਿਸ ਵਿਟੋਂ ਚੌਖੰਨੀਐ, ਮੈਂ ਉਹਦੇ ਉੱਤੇ ਵਾਰ-ਵਾਰ ਜਾਵਾਂ। ਮੈਂ ਨਾਮ ਕਰੇ ਪ੍ਰਗਾਸ, ਜਿਹੜਾ ਮੇਰੇ ਅੰਦਰ ਨਾਮ ਪ੍ਰਕਾਸ਼ ਕਰ ਦੇਵੇ।
ਮੇਰੇ ਪ੍ਰੀਤਮਾ, ਹੇ ਮੇਰੇ ਰੱਬ, ਹਉ ਜੀਵਾਂ ਨਾਮ ਧਿਆਏ, ਮੈਂ ਨਾਮ ਨੂੰ ਧਿਆ ਕੇ ਜੀਵਾਂ। ਬਿਨ ਨਾਮੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਹੇ ਮੇਰੇ ਸਤਿਗੁਰੂ, ਨਾਮ ਤੋਂ ਬਿਨਾਂ ਜੀਵਨ ਬੇਕਾਰ ਹੈ, ਮੈਨੂੰ ਨਾਮ ਦ੍ਰਿੜਾ ਦੇ, ਦ੍ਰਿੜ ਕਰਵਾ ਦੇ। ਰਹਾਉ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਇਹ ਨਾਮ ਇਹੋ ਜਿਹਾ ਅਮੋਲਕ ਰਤਨ ਹੈ ਜਿਸ ਦੀ ਕੋਈ ਕੀਮਤ ਨਹੀਂ ਹੈ। ਅਮੋਲਕ, ਅਮੋਲਕ ਦਾ ਮਤਲਬ ਜਿਹਦਾ ਕੋਈ ਮੁੱਲ ਨਹੀਂ ਹੈ। ਰਤਨ ਹੈ, ਇਹੋ ਜਿਹਾ ਰਤਨ ਹੈ, ਲੇਕਿਨ ਹੈ ਕਿੱਥੇ? ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੇ ਲੱਗਿਆ ਕੱਢ ਰਤਨ ਦੇਵੇ ਪ੍ਰਗਾਸ। ਸਤਿਗੁਰੂ ਦੀ ਸੇਵਾ 'ਚ ਲੱਗੇ ਹੋਏ ਬੰਦੇ ਦੇ ਅੰਦਰ ਉਹ ਪ੍ਰਗਾਸ ਹੋ ਜਾਂਦਾ ਹੈ। ਸਤਿਗੁਰ ਸੇਵੇ ਲੱਗਿਆਂ ਕੱਢ ਰਤਨ ਦੇਵੇ ਪ੍ਰਗਾਸ। ਧੰਨ ਵਡਭਾਗੀ ਵਡਭਾਗੀਆ ਜੋ ਆਏ ਮਿਲੇ ਗੁਰ ਪਾਸ। ਉਹ ਬਹੁਤ ਭਾਗਾਂ ਵਾਲੇ ਹਨ। ਧੰਨ ਵਡਭਾਗੀ ਵਡਭਾਗੀਆ, ਉਹ ਬਹੁਤ ਵੱਡੇ ਭਾਗਾਂ ਵਾਲੇ ਹਨ, ਵਡਭਾਗੀ ਹਨ, ਜੋ ਆਏ ਮਿਲੇ ਗੁਰ ਪਾਸ, ਜੋ ਗੁਰੂ ਦੇ ਕੋਲ ਆ ਕੇ ਗੁਰੂ ਨੂੰ ਮਿਲ ਲੈਂਦੇ ਹਨ। ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਨ ਵਸ ਕਾਲ। ਜਿਨ੍ਹਾਂ ਨੂੰ ਸਤਿਗੁਰੂ ਨਹੀਂ ਮਿਲਿਆ, ਸਤਿਗੁਰੂ ਪੁਰਖ ਜਿਉਂਦਾ ਪੁਰਖ ਨਹੀਂ ਮਿਲਿਆ, ਸਤਿਗੁਰ ਜਿਨ੍ਹਾਂ ਸਤਿਗੁਰ ਪੁਰਖ ਨਾ ਭੇਟਿਓ ਸੇ ਭਾਗਹੀਨ ਵਸ ਕਾਲ। ਜਿਨ੍ਹਾਂ ਨੂੰ ਗੁਰੂ ਸਤਿਗੁਰੂ ਨਹੀਂ ਮਿਲਦਾ ਉਹ ਭਾਗਹੀਨ ਹਨ, ਮਾੜੇ ਭਾਗਾਂ ਵਾਲੇ ਹਨ। ਵਸ ਕਾਲ, ਉਹ ਕਾਲ ਦੇ ਵਸ ਦੇ ਅੰਦਰ ਹਨ, ਜੰਮਣ ਮਰਨ ਦੇ ਚੱਕਰ 'ਚ ਪਏ ਰਹਿਣਗੇ। ਉਹ ਫਿਰ ਫਿਰ ਜੋਨ ਪਵਾਈਐ ਵਿੱਚ ਵਿਸ਼ਟਾ ਕਰ ਵਿਕਰਾਲ। ਉਹ ਫਿਰ ਫਿਰ ਬਾਰ-ਬਾਰ ਜੂਨੀਆਂ ਦੇ ਅੰਦਰ ਆਉਣਗੇ ਤੇ ਵਿੱਚ ਵਿਸ਼ਟਾ ਕਰ ਵਿਕਰਾਲ, ਗੰਦਗੀ ਦੇ ਕੀੜੇ ਵਿਸ਼ਟਾ ਦੇ ਅੰਦਰ, ਵਿਸ਼ਟਾ ਗੰਦਗੀ ਦੇ ਅੰਦਰ ਬਹੁਤ ਵਿਕਰਾਲ ਗੰਦਗੀ ਚੋਂ ਜੰਮਦੇ ਮਰਦੇ ਰਹਿੰਦੇ ਹਨ। ਉਹਨਾਂ ਪਾਸ ਦੁਆਸ ਨਾ ਭੇਟੀਐ ਜਿਨ ਅੰਤਰ ਕ੍ਰੋਧ ਚੰਡਾਲ। ਉਹਨਾਂ ਦੇ ਪਾਸ ਦੁਆਸ, ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਜਾਣਾ ਚਾਹੀਦਾ, ਉਹਨਾਂ ਦੇ ਨਾਲ ਕੋਈ ਭੇਟ ਵਾਰਤਾ ਨਹੀਂ ਕਰਨੀ ਚਾਹੀਦੀ। ਕਿਹਨਾਂ ਦੇ ਨਾਲ? ਜਿਨ੍ਹਾਂ ਦੇ ਅੰਦਰ ਕ੍ਰੋਧ ਚੰਡਾਲ ਹੈ, ਕ੍ਰੋਧ ਹੈ, ਗੁੱਸਾ ਹੈ। ਸਤਿਗੁਰ ਪੁਰਖ ਅੰਮ੍ਰਿਤਸਰ ਵਡਭਾਗੀ ਨਾਵੈ ਆਏ। ਸਤਿਗੁਰ ਹੈ ਉਹ ਅੰਮ੍ਰਿਤ ਦਾ ਸਰੋਵਰ ਹੈ।
ਲੇਕਿਨ ਉੱਥੇ ਨਹਾਉਂਦਾ ਕੌਣ ਹੈ? ਵਡਭਾਗੀ, ਜਿਨ੍ਹਾਂ ਦੇ ਬਹੁਤ ਵੱਡੇ ਭਾਗ ਹੋਣ, ਨਾਵੈ ਆਏ। ਉਨ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਗੱਲ ਘੁੰਮ ਫਿਰ ਕੇ ਫਿਰ ਉੱਥੇ ਆ ਜਾਂਦੀ ਹੈ, ਉਹਨਾਂ ਦੇ ਜਨਮਾਂ ਜਨਮਾਂ ਦੀ ਮੈਲ ਉਤਰ ਜਾਂਦੀ ਹੈ। ਮਾੜੇ ਚੰਗੇ ਕਰਮ, ਪਾਪ ਜੋ ਵੀ ਉਹਨਾਂ ਨੇ ਕਰਿਆ ਕਰਾਇਆ, ਉਹ ਖਤਮ ਹੋ ਜਾਂਦਾ ਹੈ ਸਿਰਫ ਨਾਮ ਦੇ ਨਾਲ। ਉਨ ਉਹਨਾਂ ਦੀ ਜਨਮ ਜਨਮ ਕੀ ਮੈਲ ਉਤਰੈ, ਨਿਰਮਲ ਨਾਮ ਦ੍ਰਿੜਾਏ। ਜਿਹੜੇ ਨਾਮ ਨੂੰ ਦ੍ਰਿੜਾਉਂਦੇ ਹਨ, ਜਪਦੇ ਹਨ, ਨਿਰਮਲ ਨਾਮ, ਆਮ ਕੋਈ ਹੋਰ ਨਾਮ ਵੀ ਹੋਊਗਾ, ਲੇਕਿਨ ਮਹਾਰਾਜ ਕਹਿੰਦੇ ਵੀ ਜਿਹੜਾ ਕੋਈ ਨਿਰਮਲ ਨਾਮ ਹੈ, ਜਿਹਦੇ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਗ੍ਹਾ ਜਗ੍ਹਾ ਲਿਖਿਆ ਹੋਇਆ ਹੈ, ਨਾਮ ਨਾਮ, ਧੁਨ, ਬਾਣੀ, ਸ਼ਬਦ, ਜੋਤ, ਜਿਹੜੇ ਉਹਦੇ ਨਾਲ ਜੁੜਦੇ ਹਨ। ਜਨ ਨਾਨਕ ਉੱਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ। ਜਨ, ਜਨ ਦਾ ਮਤਲਬ ਲੋਕ। ਮਹਾਰਾਜ ਕਹਿੰਦੇ ਹਨ ਜਨ ਨਾਨਕ ਉੱਤਮ ਪਦ ਪਾਇਆ। ਨਾਨਕ ਦੇਵ ਜੀ ਕਹਿ ਰਹੇ ਹਨ ਚੌਥੇ ਪਾਤਸ਼ਾਹ, ਜਨ ਨਾਨਕ ਉੱਤਮ ਪਦ ਪਾਇਆ, ਉਹਨਾਂ ਨੇ ਬਹੁਤ ਉੱਤਮ ਪਦ ਪਾ ਲਿਆ ਹੈ ਇਸ ਸ੍ਰਿਸ਼ਟੀ ਦੇ ਅੰਦਰ। ਸਤਿਗੁਰ ਕੀ ਲਿਵ ਲਾਏ, ਉਹਨਾਂ ਨੇ ਸਤਿਗੁਰੂ ਦੇ ਨਾਲ ਲਿਵ ਲਾ ਲਈ, ਪ੍ਰੇਮ ਕਰ ਲਿਆ ਤੇ ਸਤਿਗੁਰੂ ਨੇ ਉਹਨਾਂ ਨੂੰ ਨਾਮ ਦ੍ਰਿੜਾ ਦਿੱਤਾ। ਸੋ ਇਸ ਅੰਗ ਚਾਲੀ ਤੇ ਸ੍ਰੀ ਰਾਗ ਮਹੱਲਾ ਚੌਥਾ ਨੂੰ ਬਾਰ-ਬਾਰ ਪੜ੍ਹਨਾ ਤੇ ਸੁਣਨਾ ਚਾਹੀਦਾ ਹੈ, ਕਿਉਂਕਿ ਇਹਦੇ ਅੰਦਰ ਨਾਮ ਦੇ ਬਾਰੇ ਚ ਲਿਖਿਆ ਹੋਇਆ ਹੈ। ਨਾਮ ਮਿਲੇ ਮਨ ਤ੍ਰਿਪਤਿ, ਬਿਨ ਨਾਮੇ ਤ੍ਰਿਗ ਜਿਵਾਸ। ਨਾਮ ਮਿਲ ਜਵੇ, ਨਾਮ ਤੋਂ ਬਿਨਾ ਸਾਡਾ ਜੀਵਨ ਜੋ ਹੈ ਤ੍ਰਿਗ ਹੈ। ਤ੍ਰਿਗ ਦਾ ਮਤਲਬ ਗਾਲ ਕੱਢਣੀ ਹੈ। ਮਹਾਰਾਜ ਗਾਲ ਕੱਢ ਰਹੇ, ਗਾਲਾਂ ਕਿਤੇ ਭਾਈ ਮਿੱਤਰ ਪਿਆਰੇ ਕਰਕੇ ਵੀ ਸਮਝਾਉਂਦੇ ਹਨ, ਮਤਲਬ ਵੀ ਨਾਮ ਦੇ ਨਾਲ ਜੁੜੋ, ਨਾਮ ਦੀ ਖੋਜ ਕਰੋ, ਨਾਮ ਕੀ ਹੈ, ਕਿੱਥੇ ਹੈ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਜੀ।